ਜੇਕਰ ਤੁਸੀਂ ਵੀ ਗੱਭਣ ਘੋੜੀ ਦੀ ਭਾਲ ਦੇ ਵਿੱਚ ਹੋ ਨਾ ਮਿੱਤਰੋ, ਆਜੋ ਆਹ ਵੀਡੀਓ ਨੂੰ ਪੂਰੀ ਦੇਖ ਲਿਓ, ਕਿਉਂਕਿ ਅੱਜ ਆਪਾਂ ਤੁਹਾਨੂੰ ਇੱਕ ਘਰੇਲੂ ਫਾਰਮ ਦੇ ਉੱਪਰ ਦੋ ਟੌਪ ਦੀਆਂ ਘੋੜੀਆਂ ਜਿਹੜੀਆਂ ਦਿਖਾਵਾਂਗੇ। ਚੰਗੇ ਰਿਜ਼ਲਟ ਦਿੱਤੇ ਆ ਪਿਛਲੇ ਸੂਇਆਂ ਦੇ ਵਿੱਚ ਵੀ ਤੇ ਹੁਣ ਵੀ ਇਹ ਬਹੁਤ ਜ਼ਿਆਦਾ ਚੰਗੇ ਘੋੜਿਆਂ ਤੋਂ ਗੱਭਣ। ਤੇ ਦੋਨਾਂ ਘੋੜੀਆਂ ਦੀ ਡਿਟੇਲ ਆਪਾਂ ਵੀਡੀਓ ਦੇ ਵਿੱਚ ਦੇਵਾਂਗੇ। ਸਾਰੇ ਜਣੇ ਵੀਡੀਓ ਦੇ ਨਾਲ ਅਖੀਰ ਤੱਕ ਬਣੇ ਰਹੋ ਤਾਂ ਜੋ ਸਾਰੀ ਜਾਣਕਾਰੀ ਤੁਹਾਡੇ ਤੱਕ ਪਹੁੰਚ ਸਕੇ। ਆਜੋ ਕਰਦੇ ਹਾਂ ਗੱਲਬਾਤ ਸਾਰਿਆਂ ਤੋਂ ਪਹਿਲੀ ਘੋੜੀ ਤੇ, ਜਿਹੜੀ ਇਸ ਟਾਈਮ ਤੁਸੀਂ ਦੇਖ ਰਹੇ ਹੋ। ਘੋੜੇ ਦਾ ਭੁਲੇਖਾ ਹੀ ਪਾਉਂਦੀ ਹੈ ਮਿੱਤਰੋ, ਕਿਉਂਕਿ ਪੁੱਠਾ ਪੱਠਾ ਬਹੁਤ ਜ਼ਿਆਦਾ ਚੰਗਾ ਲੱਗਿਆ ਹੋਇਆ ਵਾ। ਗਰਦਨ ਦੇਖੋ ਤੁਸੀਂ ਤੇ ਕੰਨ ਦੇਖੋ, ਬਹੁਤ ਜ਼ਿਆਦਾ ਚੰਗਾ ਜਿਹੜਾ ਕੰਨ ਆ, ਗਰਦਨ ਆ ਪਤਲੀ ਆ ਦੇਖੋ ਤੁਸੀਂ। ਤੇ ਮਾਰਕਿੰਗ ਦੀ ਜੇਕਰ ਮੈਂ ਗੱਲ ਕਰਾਂ ਤਾਂ ਬਾਕੀ ਇਹਦਾ ਇੱਕ ਰੰਗ ਆ ਸਾਰਾ ਤੇ ਮੱਥੇ ਦੇ ਉੱਪਰ ਪਤਲਾ ਜਿਹਾ ਇੱਕ ਬਲੇਜ ਆ। ਤੇ ਬਾਈ ਕਹਿੰਦਾ 4, 4.5 ਸਾਲ ਇਹਦੀ ਜਿਹੜੀ ਉਮਰ ਆ ਇਸ ਟਾਈਮ ਹੋਈ ਆ, ਕਿਉਂਕਿ ਬਾਈ ਉਹਨਾਂ ਨੇ ਵੀ ਅੱਗਿਓਂ ਖਰੀਦੀ ਸੀ। ਤੇ ਇਸ ਟਾਈਮ ਬਾਈ ਹੁਣੇ ਕਹਿੰਦੇ ਇਹ ਪੂਰੇ ਦਿਨਾਂ ਦੇ ਉੱਪਰ ਹੀ ਸੂਣ ਵਾਲੀ ਆ। ਸਾਡੇ ਮੋਗੇ ਜ਼ਿਲ੍ਹੇ ਦੀ ਸ਼ਾਨ, ਬਹੁਤ ਜ਼ਿਆਦਾ ਚੰਗਾ ਘੋੜਾ ਵਾ। ਮਾਸਟਰ ਜੀ ਉਹਨਾਂ ਦੇ ਕੋਲ, ਘੋਲੀਏ ਕਲਾਂ ਵਾਲਿਆਂ ਦੇ ਕੋਲ, ਉਹ ਤੋਂ ਇਹ ਮਿੱਤਰੋ ਇਸ ਟਾਈਮ ਗੱਭਣ ਦਿਨਾਂ ਦੇ ਉੱਪਰ ਹੀ ਸੂਣ ਵਾਲੀ ਆ। ਇਹਦੇ ਵਿੱਚ ਤੁਹਾਡੇ ਦੋ ਸ਼ੌਂਕ ਪੂਰੇ ਹੋ ਜਾਣੇ ਆ, ਇੱਕ ਤਾਂ ਘੋੜੀ ਵਾਲਾ ਤੇ ਇੱਕ ਬੱਚੇ ਵਾਲਾ, ਕਿਉਂਕਿ ਇਹਨੇ ਆਉਂਦੀ ਨੇ ਸੂ ਪੈਣਾ ਮਿੱਤਰੋ। ਤੇ ਬਹੁਤ ਜ਼ਿਆਦਾ ਚੰਗਾ, ਜਿਵੇਂ ਆਪਾਂ ਕਹੀਏ ਹੱਡ ਭਾਰਾ ਲੱਗਿਆ ਹੋਇਆ ਵਾ, ਪੈਰਾਂ ਪੂਰਾਂ ਦੀ ਸੋਹਣੀ ਹੈ, ਬਾਲ ਭੌਰੀਆਂ ਦੀ ਸਾਫ਼ ਆ ਮਿੱਤਰੋ। ਤੇ ਬਾਕੀ ਤੁਸੀਂ ਸਕਰੀਨ ਦੇ ਉੱਪਰ ਦੇਖ ਹੀ ਰਹੇ ਹੋ, ਕੱਦ ਕਾਠੀ ਸੋਹਣੀ ਆ। ਤੇ ਬਾਈ ਕਹਿੰਦਾ 60 ਪਲੱਸ ਇਹਦਾ ਜਿਹੜਾ ਇਸ ਟਾਈਮ ਕੱਦ ਆ। ਤੇ ਹੱਡ ਪੈਰ ਤੁਸੀਂ ਦੇਖ ਹੀ ਰਹੇ ਹੋ ਵੀਡੀਓ ਦੇ ਵਿੱਚ। ਜੇ ਕਿਸੇ ਵੀ ਵੀਰ ਦਾ ਵਿਚਾਰ ਬਣਦਾ ਵਾ, ਕਿਉਂਕਿ ਇਹਨੇ ਵਧੀਆ ਬੱਚਾ ਹੀ ਦੇਣਾ ਮਿੱਤਰੋ, ਕਿਉਂਕਿ ਆਪ ਵੀ ਚੰਗੀ ਆ ਤੇ ਗਾਂਹ ਜਿਹੜਾ ਬੱਚਾ ਵਾ ਉਹ ਵੀ ਇਹਨੇ ਟੌਪ ਕਲਾਸ ਦਾ ਹੀ ਦੇਣਾ ਵਾ, ਕਿਉਂਕਿ ਮਾਸਟਰ ਜੀ ਉਹਨਾਂ ਵਾਲਾ ਜਿਹੜਾ ਘੋੜਾ ਵਾ ਉਹ ਕਾਲੇ ਕਾਂਟੇ ਦਾ ਪੁੱਤ ਆ ਮਿੱਤਰੋ। ਬਹੁਤ ਸੋਹਣੇ ਰਿਜ਼ਲਟ ਆ ਜਿਹੜਾ ਅੱਜ ਦੇ ਟਾਈਮ ਦੇ ਵਿੱਚ ਦੇ ਰਿਹਾ ਵਾ। ਪੁੱਠਾ ਪੱਠਾ ਤੁਸੀਂ ਦੇਖ ਲਓ, ਘੋੜਿਆਂ ਦਾ ਭੁਲੇਖਾ ਹੀ ਪਾਉਂਦੀ ਆ ਮਿੱਤਰੋ। ਤੇ ਜ਼ਿਆਦਾ ਤੋਰਾ ਫੇਰਾ ਇਹਦਾ ਤਾਂ ਨਹੀਂ ਕਰਾਇਆ ਕਿਉਂਕਿ ਦਿਨਾਂ ਦੇ ਉੱਪਰ ਹੀ ਜਿਹੜੀ ਸੂਣ ਵਾਲੀ ਆ। ਤੇ ਚਾਲ ਚੂਲ ਦੀ ਸਾਫ਼ ਆ, ਬਾਈ ਕਹਿੰਦਾ ਸਵਾਰੀ ਸਵੂਰੀ ਵਧੀਆ ਕਰਾਉਂਦੀ ਆ। ਆਹ ਤੁਸੀਂ ਦੇਖ ਹੀ ਰਹੇ ਹੋ, ਬਹੁਤ ਸੋਹਣੀ ਖੜਨੀ ਖੁੜਨੀ ਆ, ਸ਼ੋਅ ਕੁਆਲਿਟੀ ਦੇ ਬੱਚੇ ਦੇਣ ਵਾਲੀ ਆ, ਪੇਟਲ ਘੋੜੀ ਆ, ਬੱਚਾ ਵੀ ਇਹਨੇ ਚੰਗਾ ਹੀ ਦੇਣਾ ਵਾ। ਤੇ ਜੇ ਤੁਹਾਡਾ ਵਿਚਾਰ ਬਣਦਾ ਵਾ ਤਾਂ ਬਾਈ ਦਾ ਨੰਬਰ ਆ ਜਿਹੜਾ ਸਕਰੀਨ ਦੇ ਉੱਪਰ ਚੱਲ ਰਿਹਾ ਵਾ। ਪਿੰਡ ਬਾਈ ਹੁਣਾਂ ਦਾ ਘੋਲੀਆ ਖੁਰਦ ਆ, ਮੋਗੇ ਜ਼ਿਲ੍ਹੇ ਦੇ ਵਿੱਚ ਆ, ਬਾਘੇ ਪੁਰਾਣੇ ਦੇ ਕੋਲ ਜਿਹੜਾ ਪਿੰਡ ਆ। ਤਾਂ ਤੁਸੀਂ ਬਾਈ ਦੇ ਨਾਲ ਗੱਲਬਾਤ ਕਰ ਰਹੇ ਹੋ। ਕੋਈ ਵਪਾਰ ਵਾਲਾ, ਮੈਂ ਤੁਹਾਨੂੰ ਪਹਿਲੇ ਵੀਡੀਓ ਦੇ ਵਿੱਚ ਦੱਸਦਾ, ਬਾਈ ਹੁਣਾਂ ਦਾ ਕੰਮ ਨਹੀਂਗਾ। ਘਰੇਲੂ ਫਾਰਮ ਦੇ ਉੱਪਰ ਵੀ ਇਹ ਜਿਹੜੇ ਜੋ ਦੋ ਜਾਨਵਰ ਵਿਕਾਊ ਆ। ਵੀਡੀਓ ਦੇ ਨਾਲ ਹਜੇ ਬਣੇ ਰਹੋ, ਕਿਉਂਕਿ ਇੱਕ ਘੋੜੀ ਤੁਹਾਨੂੰ ਆਪਾਂ ਹੋਰ ਦਿਖਾਵਾਂਗੇ ਇਸ ਵੀਡੀਓ ਦੇ ਵਿੱਚ ਹੀ, ਉਹ ਵੀ ਵਿਕਾਊ ਆ ਤੇ ਉਹ ਵੀ ਆਪਾਂ ਤੁਹਾਨੂੰ ਅੱਗੇ ਦਿਖਾਉਣੇ ਆ। ਆਹ ਦੇਖੋ ਮਾਰਵਾੜੀ ਧੌਣ, ਬੜਾ ਸੋਹਣਾ ਕੰਨ ਆ ਤੇ ਖੜਨੀ ਖੁੜਨੀ ਦੀ ਵੀ ਬਹੁਤ, ਜਿਵੇਂ ਆਪਾਂ ਕਹੀਏ, ਚੰਗੀ ਆ ਘੋੜੀ। ਤੇ ਜਿਹੜੇ ਘਰ ਜਾਊਗੀ ਮਿੱਤਰੋ ਸਿਰਾ ਕਰ ਦੂਗੀ, ਕਿਉਂਕਿ ਬੱਚਾ ਇਹਨੇ ਪੂਰਾ ਟੌਪ ਕਲਾਸ ਦੇ ਦੇਣਾ ਵਾ। ਤੇ ਜਿਹੜੀ ਤੁਸੀਂ ਇਸ ਟਾਈਮ ਦੇਖ ਰਹੇ ਹੋ ਘੋੜੀ 2 ਨੰਬਰ ਤੇ, ਤੇ ਇਹਦੇ ਮੱਥੇ ਦੇ ਉੱਪਰ ਬਲੇਜ ਆ ਤੇ ਦੋ ਪੈਰ ਇਹਦੇ ਜਿਹੜੇ ਮਗਰਲੇ ਚਿੱਟੇ ਆ, ਮਹੂਆ ਰੰਗ ਆ। ਅੱਜ ਦੇ ਟਾਈਮ ਦੇ ਵਿੱਚ ਇਹ ਰੰਗ ਦਾ ਬਹੁਤ ਜ਼ਿਆਦਾ ਕਰੇਜ ਆ। ਘੋੜੀ ਤੁਹਾਨੂੰ ਦੇਖਣ ਨੂੰ ਥੋੜ੍ਹੀ ਜਿਹੀ ਫਿੱਕੀ ਲੱਗੂਗੀ, ਕਿਉਂਕਿ ਹਜੇ ਥੋੜ੍ਹੇ ਟਾਈਮ ਪਹਿਲਾਂ ਹੀ ਇਹਨੇ ਬੱਚਾ ਦਿੱਤਾ ਵਾ ਤੇ ਦੁਬਾਰਾ ਫਿਰ 2.5 ਮਹੀਨਿਆਂ ਦੀ ਇਹ ਜਿਹੜੀ ਗੱਭਣ।
ਉਸੇ ਘੋੜੇ ਤੋਂ ਗੱਭਣ ਆ, ਮਾਸਟਰ ਜੀ ਵਾਲੇ ਅਨਮੋਲ ਰਤਨ ਤੋਂ, ਜੋ ਕਿ ਕਾਲੇ ਕਾਂਟੇ ਦਾ ਬੱਚਾ ਮਿੱਤਰੋ। ਦੋਨੇ ਘੋੜੀਆਂ ਉਸੇ ਘੋੜੇ ਤੋਂ ਹੀ ਗੱਭਣ ਆ। ਤੁਹਾਨੂੰ ਇਹ ਜਿਹੜੀ ਘੋੜੀ ਆ ਇੰਨੇ ਕੁ ਰੇਟ 'ਚ ਹੀ ਮਿਲ ਜੂਗੀ, ਜਿਵੇਂ ਇੱਕ ਘੋੜੀ ਲੈ ਕੇ ਗੱਭਣ ਕਰਾਉਣ ਤੱਕ ਦੇ ਖਰਚੇ ਦੇ ਵਿੱਚ ਵਿੱਚ ਹੀ, ਘੋੜੇ ਦੀ ਫੀਸ ਦੇ ਖਰਚੇ ਦੇ ਵਿੱਚ ਵਿੱਚ ਹੀ ਤੁਹਾਨੂੰ ਇਹ ਮਿਲ ਜਾਣੀ ਆ। ਕਿਉਂਕਿ ਬਾਈ ਦਾ ਬਾਹਰ ਜਾਣ ਕਰਕੇ ਬਾਈ ਕਹਿੰਦਾ ਸਾਂਭਣ ਦੀ ਥੋੜ੍ਹੀ ਪ੍ਰੋਬਲਮ ਆ ਰਹੀ ਆ, ਤਾਂ ਕਰਕੇ ਇਹ ਜਿਹੜੀ ਦੋਨੇ ਘੋੜੀਆਂ ਬਾਈ ਨੇ ਸੇਲ ਕਰਨੀਆਂ ਵਾ। ਸੋਹਣੀ ਆ ਘੋੜੀ, ਤੋਰਾ ਤਾਰਾ ਵੀ ਬਾਈ ਕਹਿੰਦਾ ਸੋਹਣਾ ਤੁਰਦਾ ਵਾ, ਬਾਲ ਭੌਰੀਆਂ ਦੀ ਸਾਫ਼ ਆ, ਕੰਨ ਕੁੰਨ ਵੀ ਵਧੀਆ ਲੱਗਿਆ ਹੋਇਆ ਵਾ। ਤੇ ਬਾਕੀ ਜਦੋਂ ਹੁਣ ਗੱਭਣ ਆ, ਹੌਲੀ ਹੌਲੀ ਇਹਨੇ ਵਧੀਆ ਜਾਣੀ ਦੀ ਚੰਗੀ ਤਿਆਰ ਹੋ ਜਾਣਾ ਵਾ। ਪਿਛਲੇ ਸੂਏ ਦੇ ਵਿੱਚ ਬਾਈ ਕਹਿੰਦਾ ਖਲੀਫੇ ਘੋੜੇ ਤੋਂ ਉਹਨੇ ਬੱਚਾ ਦਿੱਤਾ ਵਾ, ਬਹੁਤ ਟੌਪ ਕਲਾਸ ਦਾ ਬੱਚਾ ਦਿੱਤਾ ਵਾ, ਬਹੁਤ ਸੋਹਣੀ ਜਿਵੇਂ ਆਪਾਂ ਕਹਿ ਦਈਏ ਘੋੜੀ ਆ ਤੇ ਉਸੇ ਤਰ੍ਹਾਂ ਹੀ ਇਹਨੇ ਬੱਚਾ ਵੀ ਚੰਗਾ ਦਿੱਤਾ ਵਾ। ਜੇਕਰ ਇਹਦਾ ਵਿਚਾਰ ਬਣਦਾ ਵਾ ਤਾਂ ਇਹਦੇ ਲਈ ਵੀ ਬਾਈ ਦਾ ਤੁਸੀਂ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ ਵਾ, ਕਰ ਲਿਓ ਗੱਲਬਾਤ। ਤੇ ਜੇਕਰ ਕੋਈ ਹੋਰ ਤੁਸੀਂ ਕੋਈ ਜਾਣਕਾਰੀ ਲੈਣੀ ਆ ਜਾਂ ਫੋਟੋ ਵੀਡੀਓ ਵਗੈਰਾ ਜਿਵੇਂ ਮੀਟਿੰਗ ਮੂਟਿੰਗ ਦੀ ਅੱਜ ਕੱਲ੍ਹ ਆਪਾਂ ਮੰਗਾਉਣੀ ਹੁੰਦੀ ਆ, ਤਾਂ ਬਾਈ ਦੇ ਨੰਬਰ ਤੇ ਤੁਸੀਂ ਫੋਨ ਕਰਕੇ ਮੰਗਵਾ ਸਕਦੇ ਹੋ। ਕੰਨ ਦੇਖੋ ਇਹਦਾ ਵੀ ਸੋਹਣਾ ਮਾਰਵਾੜੀ ਕੰਨ ਆ, ਧੌਣ ਧੂਣ ਚੰਗੀ ਆ। ਤੇ ਜੇਕਰ ਤੁਸੀਂ ਹੋਰ ਕਿਸੇ ਵੀ ਫਾਰਮ ਦੀ ਆਪਦੇ ਦੀ ਵੀਡੀਓ ਆਪਣੇ ਚੈਨਲ ਤੋਂ ਬਣਾਉਣੀ ਚਾਹੁੰਦੇ ਆ ਤਾਂ ਆਪਣੇ ਦਿੱਤੇ ਹੋਏ ਨੰਬਰ ਦੇ ਉੱਪਰ ਤੁਸੀਂ ਜਦੋਂ ਮਰਜ਼ੀ ਸੰਪਰਕ ਕਰ ਸਕਦੇ ਹੋ, ਕਿਉਂਕਿ ਕਿਸੇ ਵੀ ਵੀਰ ਦਾ ਵਿਚਾਰ ਹੁੰਦਾ ਕੋਈ ਸੇਲ ਵਾਲੇ ਜਾਨਵਰ ਦੀ ਜਾਂ ਕਿਸੇ ਵੀ ਸਟੱਡ ਦੀ ਵੀਡੀਓ ਬਣਾਉਣੀ ਹੁੰਦੀ ਆ ਤਾਂ ਬੇਝਿਜਕ ਹੋ ਕੇ ਤੁਸੀਂ ਆਪਣੇ ਫੋਨ ਦੇ ਉੱਪਰ ਗੱਲਬਾਤ ਕਰ ਸਕਦੇ ਹੋ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਤੁਹਾਡਾ ਕੋਈ ਵੀ ਸੱਜਣ ਬੇਲੀ ਆ ਜਿਹੜਾ ਗੱਭਣ ਘੋੜੀਆਂ ਦੀ ਭਾਲ ਦੇ ਵਿੱਚ, ਉਹਦੇ ਤੱਕ ਇਹ ਵੀਡੀਓ ਪਹੁੰਚਦੀ ਹੋ ਸਕੇ। ਜਿਉਂਦੇ ਵਸਦੇ ਰਹੋ ਜੀ, ਧੰਨਵਾਦ। ਮਿਲਦੇ ਆ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਫਾਰਮ ਦੇ ਉੱਪਰ।